ਉਹ ਬੱਲੇ ਨਿਸ਼ਾਨ ਆ ਕਿਦਾਂ?
ਉਹ ਬੱਲੇ ਦੀਪਾ, ਕੀ ਹਾਲ ਚਾਲ ਆ?
ਕੀ ਹਾਲ? ਵਧੀਆ ਵਧੀਆ ਵਧੀਆ। ਹੋਰ ਬਸ ਇਹਦੀ ਤੇਰੇ ਲਈ ਆਇਆ ਹਾਂ।
ਇਧਰ ਘੁੰਮਣ ਡਿਆ ਜੀ ਅੱਜ?
ਹੋਰ ਠੀਕ ਠਾਕ?
ਅੱਛਾ, ਹੋਰ ਆ ਜਾਓ ਕੋਈ ਸੇਵਾ ਚਾਹ ਚੂ।
ਚਾਹ ਪੀ ਲੈਨੇ ਆ। ਆ ਗਈ ਭਾਬੀ?
ਨੀ ਭਾਬੀ ਨੀ ਆਈ ਤੇਰੀ ਹਲੇ।
ਭਾਬੀ ਨਹੀਂ ਆਈ?
ਉਹ ਯਾਰ ਤੈਨੂੰ ਪਰ ਲੜਦੀ ਬੜਾ ਯਾਰ, ਫੇਰ ਸਹੁਰੇ
ਹੂੰ ਤੇ ਤੂੰ ਗਿਆ ਤਾਂ ਹੈਗਾ ਲੈਣ ਪਰਸੋਂ।
ਮੈਂ ਲੈਣ ਗਿਆ ਹਾਂ।
ਆਹੋ।
ਮੈਂ ਭਰਾ ਮੁੜ ਕੇ ਉਹਨੂੰ ਕਿਹਾ ਸਹੁਰੇ ਆਪਣੇ ਨੂੰ, ਮਾਂ ਵੀ ਇਹ ਲੜਦੀ ਬੜਾ, ਇਹਨੇ ਹਟਣਾ ਤਾਂ ਨਹੀਂ ਆ, ਤੇ ਮੈਂ ਤੁਹਾਡੇ ਤੋਂ ਅੱਗੇ ਦੂਰ, ਤੁਸੀਂ ਇੱਕ ਮੈਨੂੰ ਬਦਲ ਕੇ ਦੇ ਦਿਓ
ਆਹ। ਅੱਛਾ। ਉਹ ਤੇਰਾ ਦਿਮਾਗ ਨਾ ਛਿੱਤਰਾਂ ਦੇ ਕੰਮ ਤੇਰੇ ਆ ਤੇ ਉਹਨਾਂ ਫਿਰ ਤੇਰੇ ਨਾਲ ਕੁੜੀ ਕੀ ਘੱਲਣੀ ਆ?
ਤੇ ਤੇ ਵਟਾ ਦੇਣ, ਮੈਂ ਕੋਈ ਲਾ ਲਿਆ ਕੁਝ।
ਲੈ ਵਟਾ ਦੇਣ। ਉਹ ਜਾ ਭਰਾ, ਉਹ ਗੱਲ ਜਾ ਜਾ ਚਾਹ ਪੀ ਲੋ ਤੇਰੇ ਕੋ।
ਪਾ ਲਓ ਚਾਹ ਘੁੱਟ ਘੁੱਟ। ਤੇਰੇ ਨਾਲ ਬਹਿਣਾ ਹੀ ਮਾੜਾ ਆ। ਉਹ ਮੰਨੇ ਨਹੀਂ ਯਾਰ ਮੁੜ ਕੇ, ਮੈਂ ਕਿਹਾ ਬਦਲ ਦੋ ਮੈਨੂੰ।
ਉਹ ਤੇ ਮੰਨਣਾ ਉਹਨਾਂ ਕੀ ਸੀ ਗੁਰੂਆ? ਉਹ ਗੱਲ ਤੂੰ ਫਿਰ ਛੜਾ ਹੀ ਰਹਿਣ ਵਾਲਾ ਆ ਤੂੰ। ਮਹਾ ਮਹਾ ਤੇਰਾ ਵਿਆਹ ਹੋਇਆ ਸੀ ਗੁਰੂਆ।
ਨਹੀਂ ਛੜਾ ਕਾਹਦਾ, ਮੈਂ ਨੌਕਰੀ ਪੇਸ਼ੇ ਵਾਲਾ ਬੰਦਾ ਵਾਂ,
ਉਹ ਜਾ ਭਰਾ, ਐਵੇਂ ਇਹ ਉਹਨਾਂ ਨੂੰ ਇਹ ਦੂਜੀ ਘੱਲ ਤੋਂ। ਉਹ ਜਾ ਗੁਰੂਆ, ਉਹ ਛੜਾ ਹੀ ਮਰ।
ਤੇ ਵਟਾ ਦੇਣ।
ਉਹ ਤੇਰੇ ਨਾਲ ਵਟਾ ਦੇਣਾ। ਕੀ ਹੋ ਗਿਆ ਤੈਨੂੰ? ਤੇਰਾ ਦਿਮਾਗ ਬੌਂਦਲਿਆ ਪਿਆ ਤੂੰ ਤੇ ਗੁਰੂਆ।
ਇੱਕ ਗੱਲ ਹੈਗੀ, ਉਹਨਾਂ ਪਹਿਲੀ ਵੀ ਨਹੀਂ ਤੋਰੀ ਹੁਣ।
ਉਹ ਜਾ ਭਰਾ।
ਭਰਾ ਨਾਲ ਤੋਰਨੀ ਵੀ ਨਹੀਂ, ਸ਼ੁਕਰ ਕਰ ਤੇਰਾ ਪਹਿਲਾਂ ਵਿਆਹ ਹੋ ਗਿਆ ਸੀ। ਉਹ ਗੱਲ ਤੇਰੇ ਨਾਲ ਤੇ ਚਾਹ ਪੀਣੀ ਵੀ ਮੈਂ ਓਏ ਯਾਰ, ਚਾਹ ਪੀ ਲਓ। ਨਹੀਂ ਭਰਾ, ਨਹੀਂ ਪੀਣੀ ਚਾਹ।